ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਆ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਆਪਣੀ ਦੂਜੀ ਵੀਡੀਓ ਬਣਨ ਜਾ ਰਹੀ ਆ। ਵੀਰ ਜੀ ਵਪਾਰ ਦਾ ਕੰਮ ਕਰਦੇ ਆ ਤੇ ਸੋਹਣੀਆਂ ਝੋਟੀਆਂ ਲਿਆਉਂਦੇ ਆ, ਚੰਗੇ ਰਿਕਾਰਡ ਹੁੰਦੇ ਆ। ਦੋਵੇਂ ਸੂਈਆਂ ਸਵਾਈਆਂ ਝੋਟੀਆਂ ਸੇਲ ਕਰਨੀਆਂ ਜੀ। ਦੋਵੇਂ ਬੱਚੇ ਵੀ ਸੋਹਣੇ, ਇੱਕ ਦੇ ਪਿੱਛੇ ਕੱਟਾ ਤੇ ਇੱਕ ਦੇ ਪਿੱਛੇ ਨੀਲੀ ਰਾਵੀ ਦੀ ਕੱਟੀ ਆ ਜੀ। ਬਹੁਤ ਹੀ ਸੋਹਣੀ ਕੱਟੀ ਆ ਤੇ ਝੋਟੀ ਵੀ ਚੰਗੀ ਸੋਹਣੀ ਆ ਜੀ। ਦੁੱਧ ਵੀ ਸੋਹਣਾ ਇਹਨਾਂ ਕੋਲ। ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ 8566004918। ਗੱਲਬਾਤ ਕਰਾਉਣੇ ਆ ਘੁੱਲੇ ਵੀਰ ਨਾਲ ਇਹਨਾਂ ਦੀ ਡਿਟੇਲ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਅੱਜ ਫਿਰ ਦੋ ਝੋਟੀਆਂ ਸੇਲ ਕਰਨੀਆਂ?
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਦੋਵੇਂ ਸੂਈਆਂ ਹੀ ਆ ਹੈਂ?
ਬਹੁਤ ਵਧੀਆ ਝੋਟੀਆਂ ਵੀਰ ਜੀ, ਤਾਜ਼ੀਆਂ ਸੂਈਆਂ। ਇਹਨੂੰ ਅੱਜ 14-15 ਦਿਨ ਹੋ ਗਏ ਝੋਟੀ ਸੂਈ ਨੂੰ।
ਹਾਂਜੀ।
9 ਕਿਲੋ ਲੀਟਰ ਨਾਲ ਦੁੱਧ ਕੋਈ ਭਰਾ ਆਣ ਕੇ ਮਿਣ ਕੇ ਲੈ ਜੇ।
ਠੀਕ ਹੈ ਜੀ।
ਹਾਂ, ਕਿਉਂਕਿ ਧੁੰਦਾਂ ਧਾਂਦਾਂ ਪੈਂਦੀਆਂ, ਬਾਕੀ ਆਪਾਂ ਧਾਰਾਂ ਮਾਰ ਕੇ ਪਸ਼ੂਆਂ ਦੀਆਂ ਵਿਖਾ ਦੇਣੀਆਂ ਹਰ ਇੱਕ ਭੈਣ ਭਰਾ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਇੱਕ ਕੱਟੀ ਨੀਲੀ ਰਾਵੀ ਦੀ ਪਿੱਛੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਕੱਟੀ ਆ ਮਾਰ ਮਾਈ ਦੀ ਝੋਟੀ ਦੇ।
ਠੀਕ ਹੈ ਜੀ, ਠੀਕ।
ਦੂਜਾ ਝੋਟੀ ਆ, ਬਿੱਲੀ ਮਣਕਣੀ ਆਖਿਆ ਵੇਖੋ।
ਹਾਂਜੀ ਹਾਂਜੀ ਹਾਂਜੀ।
ਗੁਲਾਬੀ ਨਾਸਾਂ ਝੋਟ ਕੱਟੀ ਦੀਆਂ, ਬਹੁਤ ਸੋਹਣੀ ਕੱਟੀ ਆ।
ਬਿਲਕੁਲ ਜੀ, ਬਹੁਤ ਹੀ ਸੋਹਣੀ ਕੱਟੀ ਆ ਤੇ ਹੈ ਵੀ ਕੱਦ ਕਾਠ ਵੀ ਚੰਗਾ ਵਾ ਝੋਟੀਆਂ ਦਾ। ਤੇ ਵੀਰ ਜੀ ਆਪਣਾ ਐਡਰੈਸ ਵੀ ਦੱਸੋ ਫਿਰ।
ਪਿੰਡ ਵੀਰ ਜੀ ਆਪਣਾ ਹੈਗਾ ਜੀ ਐਮਾ ਕਲਾਂ।
ਹਾਂਜੀ।
ਤੇ ਤਹਿਸੀਲ ਵੀ ਤਰਨਤਾਰਨ ਲੱਗਦੀ ਤੇ ਤਹਿਸੀਲ ਹੀ ਆਪਣਾ ਜ਼ਿਲ੍ਹਾ ਹੈਗਾ।
ਅੱਛਾ, ਤਰਨਤਾਰਨ ਹੀ ਜ਼ਿਲ੍ਹਾ ਵਾ ਤੇ ਤਰਨਤਾਰਨ ਹੀ ਤਹਿਸੀਲ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਆਪਣਾ ਨਾਮ ਦੱਸ ਦਿਓ ਜੀ।
ਨਾਂ ਵੀਰ ਜੀ ਮੇਰਾ ਘੁੱਲਾ ਜੇ ਤੇ ਮੋਬਾਈਲ ਨੰਬਰ 88721 ਤੇ 82014।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫੇਰ ਮੁੱਲ ਫੇਰ ਜਾਇਜ਼ ਹੀ ਆ ਦੋਵਾਂ ਦੇ?
ਬਿਲਕੁਲ ਵੀਰ ਜੀ, ਜਾਇਜ਼ ਮੁੱਲ ਕਰ ਦਿੰਦੇ ਆਪਾਂ।
ਠੀਕ ਆ, ਠੀਕ ਹੈ, ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ।
ਆਹ ਝੋਟੀ ਤੋਂ ਸ਼ੁਰੂਆਤ ਕਰਦੇ ਆ। ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ ਤੇ ਥਣ ਵੇਖ ਲਓ ਜੀ, ਤੇ ਹਵਾਨਾ ਵੀ ਬੜਾ ਸੋਹਣਾ ਵਾ ਜੀ।
ਬੜੀ ਸੋਹਣੀ ਝੋਟੀ ਭਾਈ। ਹੈ ਥੋੜੀ ਜਿਹੀ ਪਤਲੀ ਆ, ਚਲੋ ਭੈਣ ਭਰਾਵਾਂ ਤੋਂ ਸਾਂਭੀ ਨਹੀਂ ਗਈ, ਮਾੜੇ ਘਰ ਦੀ।
ਆਹ ਵੇਖੋ ਜੀ। ਆਹ ਵੇਖੋ ਜੀ।
ਬਾਕੀ ਪਹਿਲਾਂ ਨਹੀਂ ਝੋਟੀ ਆ, ਪਹਿਲੇ ਸੂਆ ਝੋਟੀ ਸੂਈ ਆ।
ਅੱਛਾ, ਪਹਿਲਾ ਸੂਆ।
ਪਹਿਲਾ ਸੂਆ ਸੂਈ ਆ, ਬਹੁਤ ਸਾਫ ਸੁਥਰੀ ਥਣ ਚੱਡੇ ਦੀ।
ਠੀਕ ਆ, ਪਹਿਲਾ ਬੱਚਾ ਕੱਟਾ ਇਹਦੇ ਕੋਲ?
ਹਾਂਜੀ, ਹਾਂਜੀ। ਮਗਰ ਕੱਟਾ ਜੀ ਵੀਰ ਜੀ ਇਹਦੇ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ 14-15 ਦਿਨ ਹੋ ਗਿਆ ਤੇ 9 ਕਿਲੋ ਕੋਈ ਵੀਰ ਭਰਾ ਆਣ ਕੇ ਦੁੱਧ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ ਲੇ।
ਇਸ ਟਾਈਮ ਤੇ 9 ਲੀਟਰ ਰੈਡੀ ਆ।
ਪੱਕਾ ਪਾਈ ਜੀ ਦੁੱਧ ਪੱਕਾ। ਆਪਾਂ ਝੂਠ ਮਾਰਨ ਨਹੀਂ, ਪਤਾ ਕਿਉਂ ਐਡੇ ਸਮੇਂ 'ਚੋਂ ਕਿਸੇ ਨੇ ਆਉਣਾ ਨਾ ਭੈਣ ਭਰਾ ਨੇ, ਦੱਸੀ ਆਪਾਂ ਨੌ ਨਿਕਲੇ 5-6 ਤੇ ਉਹ
ਇਹ 9 ਕਿਲੋ ਦੁੱਧ ਚਵਾ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹਨੂੰ ਤੋਰ ਦੋ ਵੀਰ ਜੀ।
ਹਾਂਜੀ, ਆ ਵੀ।
ਆਹ ਵੇਖੋ, ਕੱਦ ਕਾਠ ਵੀ ਚੰਗਾ ਝੋਟੀ ਦਾ, ਸਿੰਗ ਦੀ ਕੁਆਲਿਟੀ ਸੋਹਣੀ ਆ। ਬਾਕੀ ਥੋੜਾ ਜਿਹਾ ਇਹ ਆ ਕਿ ਪਤਲੀ ਚਮੜੀ ਦੀ ਆ, ਲਿੱਸੀ ਆ ਤੇ ਕੱਟਾ ਪਿੱਛੇ ਇਹਦਾ ਤੇ ਹਵਾਨਾ ਬੜਾ ਸੋਹਣਾ ਵਾ ਜੀ ਇਹਦਾ। ਇਸ ਟਾਈਮ ਤੇ 9 ਕਿਲੋ ਦੁੱਧ ਇਹਦੇ ਕੋਲ ਰੈਡੀ ਆ ਜੀ। ਥਣ ਚਾਰੇ ਬਰਾਬਰ ਆ, ਸੋਹਣਾ ਥਣ, ਗੈਪ ਵੀ ਹੈਗਾ ਥਣਾਂ ਦੇ ਵਿੱਚ। ਲੈ ਵੀਰ ਘੁਮਾ ਲਾ।
ਵਿਖਾ ਦਿਓ ਵੀਰ ਭਰਾ ਨੂੰ, ਐ ਕਰੀ ਚੰਗੀ।
ਆਹ ਵੇਖੋ ਜੀ, ਬਾਕੀ ਕੱਦ ਕਾਠ ਵੇਖ ਲਓ ਵੀ ਆ ਘੁੱਲੇ ਵੀਰ ਦਾ ਕੱਦ ਵੀ ਚੰਗਾ ਤਗੜਾ ਵਾ ਤੇ ਆ ਝੋਟੀ ਦਾ ਵੇਖ ਲਓ ਬਰਾਬਰ ਜਿਹੀ ਆ ਝੋਟੀ।
ਬਾਕੀ ਕੱਦ ਕਾਠ ਬੜਾ ਸੋਹਣਾ ਵੀਰ ਜੀ, ਦੂਜੇ ਸੂਏ ਨੂੰ ਬੜੀ ਝੋਟੀ ਬਣ ਜਾਣੀ ਹੈ। ਵੇਖੋ ਵੀਰ ਜੀ, ਚੱਡਾ ਕਿੰਨਾ ਸਾਫ ਸੁਥਰਾ ਲੱਗਾ ਝੋਟੀ ਨੂੰ,
ਹਾਂਜੀ ਹਾਂਜੀ ਹਾਂਜੀ, ਆਹ ਵੇਖੋ ਜੀ,
ਬਹੁਤ ਸਾਫ ਸੁਥਰੀ ਝੋਟੀ ਆ ਬਾਈ ਜੀ।
ਹਵਾਨਾ ਬੜਾ ਸੋਹਣਾ ਲੱਗਾ ਵਾ।
ਬਾਕੀ ਆ ਵੀ ਕੋਈ ਭੈਣ ਭਰਾ ਸਾਂਭੂਗਾ ਨਾ, ਦੂਜੇ ਸੂਏ ਨੂੰ ਬੜੀ ਝੋਟੀ ਚੰਗੀ ਬਣੂਗੀ।
ਹਾਂਜੀ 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 ਹਾਂਜੀ, ਬੰਦ ਹੋ ਵੀਰ ਜੀ ਇਹਨੂੰ।
ਹਾਂਜੀ ਹਾਂਜੀ,
ਇਹਦੇ ਹਵਾਨੇ ਦੇ ਵੀ ਬਰੀਕ ਬਰੀਕ ਨਾੜਾਂ ਹੈਗੀਆਂ, ਥੋੜਾ ਜਿਹਾ ਨਾ ਸਾਡੇ ਤੋਂ ਡਰਦੀ ਓਪਰਾ ਕਰਦੀ ਆ ਸਾਨੂੰ।
ਇਹ ਨਹੀਂ ਮੁੜ ਕੇ।
ਆਹ ਵੇਖੋ ਜੀ, ਹਵਾਨੇ ਤੇ ਨਾੜਾਂ ਚੈੱਕ ਕਰ ਲਓ, ਥਣ ਬੜੇ ਸੋਹਣੇ ਲੱਗੇ ਆ। ਤੇ ਵੀਰ ਜੀ ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਵੀਰ ਜੀ ਹਲੇ ਨਾ ਆਪਣੇ ਤੋਂ 2 ਦਿਨ ਹੀ ਹੋਇਆ ਇਹਨੂੰ, ਦੁੱਧ ਜ਼ਿਆਦਾ ਨਹੀਂ ਤਾਂ 10-11 ਕਿਲੋ ਆਰਾਮ ਨਾਲ ਦੇ ਦੂ ਝੋਟੀ।
ਹਾਂਜੀ,
ਹਾਂਜੀ ਹਾਂਜੀ, ਕਿਉਂ ਪੱਕ ਕੇ ਲੱਗੀ ਝੋਟੀ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਆ। ਤੇ ਮੁੱਲ ਕਿੰਨਾ ਕਰਦੇ ਇਹਦਾ?
ਮੁੱਲ ਵੀਰ ਜੀ ਝੋਟੀ ਵਾਲ ਵੇਖੀਏ ਤੇ ਜਿੱਡਾ ਕੱਦ ਕਾਠ ਸੋਹਣੀ ਸਾਣੀ ਆ, ਭਾਵੇਂ 80 ਦੀ ਵੇਚ ਦਈਏ, ਪਰ ਆਪਾਂ ਮੁੱਲ ਜਾਇਜ਼ ਹੀ ਕਰ ਦੇਣੇ ਆ।
ਹਾਂਜੀ, ਠੀਕ ਆ ਜੀ। ਠੀਕ, ਕਿੰਨਾ ਕਰਦੇ?
ਤੁਹਾਡੇ ਚੈਨਲ ਤੇ ਆਪਣੀ ਦੂਜੀ ਵੀਡੀਓ 'ਚ ਪੈਣ ਲੱਗੀ ਆ, ਤੇ ਮੁੱਲ ਆਪਾਂ 5 ਹੀ ਛੱਡ ਦੇਣਾ ਸੀ ਜੋ 75,000 ਦੀ।
ਹਾਂਜੀ, 75,000 ਜੀ।
ਹਾਂ, ਕਰ ਦਾਂਗੇ ਖੁੱਲਾ ਹੀ, ਮਾਨਤਾਨ ਕਰ ਦਾਂਗੇ।
ਉਹ 'ਚੋਂ ਮੌਕੇ ਤੇ ਕਿੰਨਾ ਕਰ ਦੋਗੇ ਛੋਟ? ਠੀਕ ਆ, ਕੋਈ
ਹਾਂ, 4000 ਹੀ ਛੱਡ ਦਾਂਗੇ, 71,000 ਦੀ ਝੋਟੀ ਦਵਾਂਗੇ।
ਠੀਕ, ਕੋਈ ਫਿਕਸ ਰੇਟ ਨਹੀਂ ਗਾ।
ਹਾਂ, ਮੈਂ ਨਾ ਕੋਈ ਫਿਕਸ ਨਹੀਂ, ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਗੱਲਬਾਤ ਕਰੇ।
ਹਾਂਜੀ, ਬਾਕੀ ਮੌਕੇ ਤੇ ਕੀ ਦਾ ਕਿੱਥੇ?
ਹਾਂ, ਬਾਕੀ ਇਹਨਾਂ ਵੀ ਜੇ ਕੋਈ ਵੀਰ ਆਖੇ ਨਾ ਵੀ ਇਹ 10,000 ਛੱਡ ਦੂ, 5 ਛੱਡ ਦੂ, ਉਹਨਾਂ ਨਹੀਂ ਜੇ ਹੋਣਾ।
ਠੀਕ ਆ।
ਬਿਲਕੁਲ ਯਾਰ ਮੁੱਲ ਝੋਟੀ 80 ਦੀ ਵਿਕਦੀ, ਜਿੱਡਾ ਕੱਦ ਕਾਠ ਜਿੱਡੀ ਸਾਫ ਸੁਥਰੀ ਜੇ।
ਹਾਂਜੀ ਹਾਂਜੀ ਹਾਂਜੀ,
ਪਰ ਆਪਾਂ ਜੈਸ ਨੂੰ ਜਿਹੜੀ ਆ 71,000 ਚੋਂ ਛੋੜ ਕਰਾਂਗੇ ਭੈਣ ਭਰਾ ਜੀ।
71,000 ਚ ਛੋੜ ਹੋਊ। ਤੇ ਕੱਟਾ ਵੀ ਚੈੱਕ ਕਰ ਲਓ, ਕੱਟਾ ਵੀ ਸੋਹਣਾ ਜੀ ਇਹਦਾ।
ਕੱਟਾ ਬੜਾ ਰਾਜੀ ਮਗਰ।
ਅਜੇ ਬੱਚਾ ਕੂਲਾ ਹੀ ਆ, ਕੋਈ ਵੱਡਾ ਨਹੀਂਗਾ ਬੱਚਾ ਕੋਈ।
ਬਾਕੀ ਝੋਟੀ ਅਜੇ ਦੁੱਧ ਕਰੂਗੀ, ਥਣ ਭਾਂਡਾ ਬੜਾ ਸੋਹਣਾ ਲੱਗਾ।
ਫੋਨ ਕਰ ਲਿਓ, ਕੋਈ ਫਿਕਸ ਨਹੀਂਗਾ ਐਡਾ ਵੀ ਕਿ 71 ਦੀ ਦੇਣੀ ਆ।
ਹਾਂਜੀ ਹਾਂਜੀ,
ਠੀਕ ਆ, ਤੇ ਇਹਦੀਆਂ ਧਾਰਾਂ ਮਾਰ।
ਧਾਰਾਂ ਮਾਰ ਕੇ ਵਿਖਾ ਦੇਣੇ ਭੈਣ ਭਰਾ ਨੂੰ ਆਪਣੇ। ਹਾਂਜੀ,
ਠੀਕ ਆ, ਲਾ ਦਿਓ ਬੱਚਾ ਫੇਰ ਭਾਜੀ। ਐ ਥਣਾ ਥੁਣਾ ਭੂਰ ਭਾਰਤ ਨਹੀਂ ਹੈਗੀ।
ਮੈਂ ਨਾ ਵੀਰ ਜੀ ਕੋਈ ਭੂਰ ਛਟਾ ਨਹੀਂ, ਕੋਈ ਵੱਧ ਘੱਟ ਨਹੀਂ।
ਹਾਂ
ਹਾਂਜੀ, ਬਾਕੀ ਅਸੀਂ ਆਨੇ ਵੀ ਭੈਣ ਭਰਾ ਤਸੱਲੀ ਕਰੇ, ਮੁੜ ਕੇ ਜੀ ਭੈਣ ਭਰਾਵਾਂ ਨੂੰ ਲਾਮੇ ਦੇਣੇ ਆ ਮਾੜੇ ਚੰਗੇ।
ਵੀਰ ਜੀ, ਠੰਡ ਦੇ ਵਿੱਚ ਨਿਕਲਣਾ ਬੜਾ ਔਖਾ ਵਾ ਵੀ ਆਪਾਂ।
ਹਾਂਜੀ, ਭਾਵੇਂ ਇੱਕ ਟਾਈਮ ਹੀ ਕੋਈ ਭੈਣ ਭਰਾ ਕੇ ਚਵਾਈ ਕਰ ਲੇ।
ਹਾਂਜੀ, ਆਪਾਂ ਉਹਨਾਂ ਦਾ ਕੰਮ ਸੌਖਾ ਕਰਦੇ ਉਹਦਾ ਜਿਹੜੀ ਵੀਡੀਓ ਬਣਾ ਦਈਦੀ ਆ ਨਾ।
ਆਪਾਂ ਵੀਡੀਓ ਬਣਾਉਣ ਡਏ ਆ, ਬਾਕੀ ਕੰਮ ਅਸੀਂ ਆਨੇ ਭੈਣ ਭਰਾਵਾਂ ਨੂੰ ਸਾਫ ਸੁਥਰਾ ਕਰੀਏ ਤੇ ਕਿਸੇ ਤੋਂ ਲਾਮਾ ਆਵੇ ਇਹਨਾਂ ਦੇ ਨਾਲ ਲਈਏ ਨਾ ਦਈਏ।
ਜੀ ਜੀ ਜੀ,
ਆ ਆਪਾਂ ਬਾਕੀ ਧਾਰਾਂ ਮਾਰ ਕੇ ਹਰ ਇੱਕ ਭੈਣ ਭਰਾ ਨੂੰ ਵਿਖਾ ਦੇਣੀਆਂ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਆਪਾਂ ਅੱਗੇ ਵੀ ਵੇਖ ਲਓ ਧਾਰਾਂ ਮਾਰ ਕੇ ਵੀਡੀਓ ਤੇ ਵਿਖਾਈਆਂ ਸੀ ਨਾ, ਐਦਾਂ ਹੀ ਬਾਈ ਹੋਣੀ ਆਣ ਕੇ ਲੈ ਗਏ, ਕੋਈ ਭੂਰ ਛਟਾ ਨਹੀਂ।
ਹਾਂਜੀ, ਜੋੜਾ ਹੀ ਚਲ ਗਿਆ ਇਕੱਠਾ ਹੀ, ਇੱਕੇ ਘਰ ਵਾਲੇ ਲੈ ਗਏ।
ਹਾਂਜੀ ਹਾਂਜੀ, ਜੋੜਾ ਹੀ ਬਾਈ ਜੀ। ਹਾਂਜੀ ਹਾਂਜੀ ਹਾਂਜੀ,
ਆ ਪਸਮਾ ਹੋ ਗਿਆ, ਝੋਟੀ ਨੇ ਸੁੱਟ ਲਿਆ ਪਸਮਾ। ਥਣ ਦਿਖਾ ਦਿੰਨੇ ਆ। ਆ ਥਣ ਵੇਖ ਲਓ, ਪੂਰਾ ਅਕੜਾ ਤੇ ਆ। ਥੋੜਾ ਜਿਹਾ ਸਾਡੇ ਤੋਂ ਨਾ ਡਰਦੀ ਆ, ਇਸ ਕਰਕੇ ਦੂਰੋਂ ਹੀ ਆਪਾਂ ਦਿਖਾਵਾਂਗੇ ਤੁਹਾਨੂੰ। ਤੇ 9 ਲੀਟਰ ਦੁੱਧ ਜਿਹੜਾ।
ਬਾਕੀ ਥਣ ਬਾਈ ਜੀ ਬਹੁਤ ਸੋਹਣਾ ਝੋਟੀ ਨੇ ਬਣਾਇਆ ਜੀ, ਐ ਵਧੀਆ ਚਵਾਈ ਵੇਖਿਓ ਰੂ ਵਰਗੀ ਲੱਗੀ ਭੋਲੀ।
ਹਾਂਜੀ, ਥਣ ਬਹੁਤ ਸੋਹਣਾ।
ਅਗਲੇ ਥਣਾਂ ਦੀ ਚਵਾਈ ਜੇ ਬਾਈ ਜੀ।
ਹਾਂਜੀ, ਅਗਲੇ ਥਣਾਂ ਦੀ ਜਵਾਬ ਦੇਖ ਲਓ। ਤੇ ਬਾਕੀ ਕਿਸੇ ਵੀ ਵੀਰ ਨੇ ਆਪਣੇ ਫੋਨ 'ਚ ਵੀਡੀਓ ਵੇਖਣੀ ਹੁੰਦੀ ਆ, ਫੋਨ ਦੀ ਸਕਰੀਨ ਆਪਣੇ ਦੀ ਵੱਡੀ ਕਰਕੇ ਵੇਖ ਲਿਆ ਕਰੋ ਜੀ।
ਆਹ ਵੇਖੋ ਮਰਲੇ ਥਣਾਂ ਦੀ ਚਵਾਈ ਜੇ।
ਹਾਂਜੀ, ਠੀਕ ਹੈ, ਜਵਾਬ ਬੜਾ ਸੋਹਣਾ ਲੱਗਾ ਵਾ। ਵੀਰ ਨੂੰ ਫੋਨ ਕਰ ਲਿਓ, 71,000 ਦੇ ਵਿੱਚੋਂ ਖੁੱਲਾ ਵੀ ਮਾਣ ਹੋ ਸਕਦਾ ਤੇ ਹਿਸਾਬ ਨਾਲ ਵੀ ਹੋ ਸਕਦਾ ਵਾ। ਬਾਕੀ ਜਿੱਥੇ ਗੱਲ ਬਣੀ ਉੱਥੇ ਕਰ ਲਿਓ ਤੁਸੀਂ ਜੀ।
ਆਹ ਵੇਖੋ ਬਾਈ ਜੀ,
ਆਹ ਵੇਖੋ ਜੀ। ਠੀਕ ਆ ਭਾਜੀ, ਦੂਜੀ ਵੀ ਦਿਖਾ ਦਈਏ ਹੁਣ ਆਪਾਂ।
ਠੀਕ ਆ ਬਾਈ ਜੀ।
ਹਾਂਜੀ ਭਾਜੀ, ਇਹਦਾ ਕਿੰਨਵਾਂ ਸੂਆ?
ਇਹ ਬਾਈ ਜੀ ਦੂਜਾ ਸੂਆ ਸੂਈ ਜੇ। ਅੱਜ 6-7 ਦਿਨ ਸੂਈ ਨੂੰ ਹੋ ਗਿਆ।
ਹਾਂਜੀ, ਠੀਕ।
ਮਗਰ ਨੀਲੀ ਰਾਵੀ ਦੀ ਕੱਟੀ ਆ, ਵੇਖੋ ਬਿੱਲੀ ਮਣਕਣੀ ਆਖਿਆ ਮਗਰ। ਕੱਟੀ ਬੜੀ ਸੋਹਣੀ ਸੀਮਨ ਦੀ ਆ, ਗੁਲਾਬੀ ਨਾਸਾਂ, ਚਾਰੇ ਪੈਰ ਚਿੱਟੇ, ਸੂਹ ਦੇ ਨਿਸ਼ਾਨ ਵੀ ਹੈਗਾ ਜੀ।
ਹਾਂਜੀ ਹਾਂਜੀ, ਆ ਜੀ ਜੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ
ਤੇ ਮਤਲਬ ਹੁਣ ਇਸ ਜਿਹੜਾ ਤਿਆਰ ਦੁੱਧ ਆ ਨਾ 8 ਕਿਲੋ ਲੀਟਰ ਵਾਲਾ ਜੀ।
ਸੂਆ ਕਿੰਨਵਾਂ ਇਹਦਾ?
ਸੂਆ ਵੀਰ ਜੀ ਦੂਜਾ ਝੋਟੀ ਦਾ।
ਠੀਕ ਹੈ ਜੀ।
ਹਾਂਜੀ, ਬਾਕੀ ਪਤਲੀ ਚਮੜੀ ਦੀ ਝੋਟੀ ਆ ਵੀ ਬਹੁਤ ਚੰਗੇ ਦੁੱਧ ਵਾਲੀ ਆ।
8। ਹਾਂਜੀ, ਕੱਦ ਕਾਠ ਵੱਲੋਂ ਵੀ ਚੰਗੀ। ਖੋਲ ਦੇ ਵੀਰ, ਇਹਨੂੰ ਲੈ ਆ ਬਾਹਰ ਨੂੰ। ਕੱਦ ਕਾਠ ਚੈੱਕ ਕਰ ਲਓ ਜੀ ਝੋਟੀ ਦਾ, ਚੰਗਾ ਵਾ। ਸਿੰਗ ਸੁੰਗ ਦੀ ਕੁਆਲਿਟੀ ਸੋਹਣੀ ਆ। ਬਾਕੀ ਹੈ ਪਤਲੀ ਚਮੜੀ ਆ ਤੇ ਹਵਾਨਾ ਚੈੱਕ ਕਰ ਲਓ ਇਹਦਾ, ਥਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ। ਆ ਵੇਖ ਸਕਦੇ ਆ,
ਬਾਕੀ ਕੱਦ ਕਾਠ ਵੀ ਸੋਹਣੇ ਆ ਬਾਈ।
ਕੱਦ ਕਾਠ ਚੰਗਾ। ਲੈ ਆ ਵੀਰ, ਲੈ ਆ।
ਬਾਕੀ ਸਿੰਗ ਬੜਾ ਨਿੱਕਾ ਝੋਟੀ ਦਾ।
ਚੰਗੀ। ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਜੀ, ਕੁਆਲਿਟੀ ਪੂਰੀ ਆ ਜੀ। ਨੀਲੀ ਰਾਵੀ ਦੀ ਕੱਟੀ ਵੀ ਬੜੀ ਸੋਹਣੀ ਆ, ਹਵਾਨਾ ਬੜਾ ਚੰਗਾ ਤਿਆਰ ਕੀਤਾ ਝੋਟੀ ਨੇ। ਵੀਰ ਜੀ, ਕਿੰਨਾ ਚਵਾਊਗੀ ਇਹ?
ਵੀਰ ਜੀ ਦੁੱਧ ਘਰ ਵਾਲੇ ਜਾਂਦੇ 13-14 ਕਿਲੋ ਦਿੰਦੀ ਆ।
ਅੱਛਾ,
ਠੀਕ ਆ, ਬਾਕੀ ਆਪਾਂ ਕਿਸੇ ਭੈਣ ਭਰਾ ਨੂੰ ਗਰੰਟੀ ਨਹੀਂ ਦੇਣੀ।
ਹਾਂ,
ਹੁਣ ਜਿਹੜਾ ਮੌਕੇ ਤੇ ਦੁੱਧ ਆਪਾਂ ਉਹ ਚਵਾ ਦੇਣਾ।
ਠੀਕ ਆ
ਆਪਣੀ ਸੇਵਾ ਨਾ ਕਰ ਲੈ ਕੋਈ 15 ਕਿਲੋ, ਕੋਈ ਕਰ ਲੈ 14, ਕੋਈ ਕਰ ਲੈ 10, ਕੋਈ ਕਰ ਲੈ 4 ਕਿਲੋ।
ਜੀ।
ਠੀਕ ਆ ਕਿ ਨਹੀਂ ਵੀਰ ਜੀ?
ਬਾਕੀ ਸਾਂਭ ਦਾ ਵਾ ਜਨ ਜੀ।
ਬਾਕੀ ਦੁੱਧ ਹੀ ਆ ਸਾਂਭ ਦਾ। ਹੁਣ ਕਈ ਵੀਰ ਭਰਾ ਸਾਂਭ ਨਹੀਂ ਕਰਦੇ ਚੰਗੀ ਤਰ੍ਹਾਂ, ਆਖ ਦਿੰਦੇ ਦੁੱਧ ਨਹੀਂ ਕਰਦੀ, ਤੇ ਤੁਹਾਨੂੰ ਪਤਾ ਸਾਂਭ ਤੋਂ ਬਗੈਰ ਡੰਗਰ ਦੁੱਧ ਨਹੀਂ ਕਰਦਾ। ਜੇ ਤੇ ਸਾਡੇ ਕੋਲ ਰਹਿ ਗਈ ਹਫਤਾ ਝੋਟੀ, ਫਿਰ ਤੇ ਦੁੱਧ ਆਪਾਂ 14-13 ਕਿਲੋ ਚਵਾ ਕੇ ਦਵਾਂਗੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਜੀ,
ਪਰ ਇਹ ਕਰਮਾਂ ਵਾਲੀਆਂ ਏਦਾਂ ਸਵੇਰੇ ਆਉਂਦੀਆਂ, ਸ਼ਾਮ ਨੂੰ ਵਿਕ ਜਾਂਦੀਆਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਕੀ ਇੱਕ ਨਹੀਂ ਦੋ ਦੇਣੀਆਂ ਵਾ ਤੁਸੀਂ।
ਹਾਂਜੀ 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 ਬਾਈ ਜੀ, ਕੱਟੀ ਬੜੇ ਸੀਮਨ ਦੀ ਬਾਈ ਜੀ ਮਗਰ।
ਆ ਕੱਟੀ ਵੀ ਬੜੀ ਸੋਹਣੀ। ਹਾਂਜੀ, ਤਾਂ ਥਣ ਇਹਦਾ ਵੇਖ ਲਓ, ਥਣ ਬੜਾ ਸੋਹਣਾ ਲੱਗਾ ਇਹਦਾ। ਥਣ ਥਣ ਬਹੁਤ ਮੋਟਾ ਮੋਟਾ ਥਣ ਲੱਗਾ ਵਾ।
ਆਪਾਂ ਬੱਚਾ ਲਾ ਕੇ ਵਿਖਾਉਣ ਲੱਗੇ ਬਾਕੀ। ਬਾਕੀ ਆਪਾਂ ਬੱਚਾ ਲਾ ਕੇ ਭੈਣ ਭਰਾ ਨੂੰ ਵਿਖਾ ਦੇਣਾ ਆਪਣੇ।
ਆਹ ਵੇਖ ਲਓ ਜੀ, ਧਾਰਾਂ ਵੀ ਇਹਦੀਆਂ ਵੀ ਚਵਾਈ ਕਰਾ ਕੇ ਦਿਖਾ ਦੇਣੀ ਆ। ਇਹ ਹੈ ਕਿ ਭੂਰ ਛੱਟੇ ਦਾ ਪਤਾ ਲੱਗ ਜਾਂਦਾ ਵਾ ਵੀ ਥਣ ਥੁਣ ਦਾ ਚਵਾ ਕਿੱਦਾਂ ਦਾ ਜੀ। ਵੀਰ ਨੇ ਬੱਚਾ ਲਾਇਆ ਵਾ। ਆਹ ਵੇਖੋ
ਬਾਕੀ ਬਾਈ ਜੀ ਜਿਹੜਾ ਸਾਂਭੂਗਾ ਨਾ, ਕੱਟੀ ਬੜੀ ਸੀਮਨ ਦੀ ਮਗਰ, ਗੁਲਾਬੀ ਆਖਿਆ ਮਣਕਣੀ।
ਜੀ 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 ਜੀ। ਨੀਲੀ ਰਾਵੀ ਨੂੰ ਪਸੰਦ ਬਹੁਤ ਕਰਦੇ ਆ ਵੀਰ ਕਈ।
ਹਾਂਜੀ ਹਾਂਜੀ।
ਹਾਂਜੀ, ਇਹ ਦੁੱਧ ਲਾਉਂਦੀ ਆ ਤੇ ਗਾਈਆਂ ਨੂੰ ਇੱਕ ਤਰ੍ਹਾਂ ਵੇਲ ਪਿਸ਼ਾਬ ਕਰਦੀ ਆ, ਜਦੋਂ ਗਾਈਆਂ ਕਰਦੀਆਂ ਹੁੰਦੀਆਂ। ਆ ਵੇਖਦੇ ਆ।
ਪਸਮ ਚੁੱਕੀ ਹੈ ਬਾਈ ਜੀ,
ਹਾਂਜੀ ਹਾਂਜੀ ਹਾਂਜੀ
ਛੋਟੀ ਪਸਮ ਪਈ ਆ, ਕੱਟੀ ਲੱਗੇ ਆਪਾਂ ਬੰਨਣ।
ਜੀ। ਬੰਦ ਹੋ ਕੱਟੀ ਵੀਰ ਜੀ। ਤੇ ਥਣ ਇੱਕ ਵਾਰ ਫੇਰ ਲਾਗੇ ਤੋਂ ਦਿਖਾ ਦਿੰਦੇ ਆ ਆਪਾਂ। ਆਹ ਵੇਖੋ ਜੀ ਥਣ, ਥਣ ਚਾਰੇ ਥਣ ਵੇਖੋ ਕਿੱਡੇ ਗੜਵੇਂ ਆ ਜੀ, ਪੂਰਾ ਐ ਮੋਟਾ ਮੋਟਾ ਥਣ ਲੱਗਾ। ਤੇ ਹਵਾਨਾ ਵੀ ਬੜਾ ਸੋਹਣਾ ਵਾ ਜੀ ਇਹਦਾ, ਬਟਨਾਂ ਵਾਲਾ ਹਵਾਨਾ ਵਾ।
ਹੱਥ ਚ ਪੁੱਤ
ਆਹ ਵੇਖੋ ਜੀ, ਪੂਰੀ ਚੋ ਦੇਣੀ, ਵੀਰ ਕਹਿੰਦਾ ਪੂਰੀ ਚੋ ਕੇ ਦਿਖਾ ਦੇਣੀ ਹੈ।
ਪੋਲੀ ਬਹੁਤ ਜ਼ਿਆਦੀ ਮੈਂ।
ਤੇ ਮੁੱਲ ਵੀ ਆਪਾਂ ਦੱਸਾਂਗੇ ਇਹਦਾ ਤੁਹਾਨੂੰ, ਐ ਜਦੋਂ ਚੋਆਈ ਹੋ ਗਈ ਪੂਰੀ ਉਦੋਂ ਮੁੱਲ ਦੱਸ ਦੇਣਾ ਆਪਾਂ।
ਐਰਕਾ ਵੀਰ ਜੋੜੇ ਦਾ ਵੀ ਵੇਖ ਲਈ ਇਕੱਠੇ ਦਾ ਜੇ
ਮੈਂ ਨਾ ਬਾਈ ਜੀ ਆਪਾਂ ਤਾਂ ਜੋੜਾ ਹੀ ਦੇ ਦਾਂਗੇ ਜੇ ਕੋਈ ਭੈਣ ਭਰਾ ਮੰਗੂਗਾ ਤੇ।
ਜੇ ਜੋੜੇ ਵਾਲੇ ਦਾ ਫੋਨ।
ਬਾਕੀ ਜੇ ਕੋਈ ਕੱਲੀ ਕੱਲੀ ਲਿਜਾਣੀ ਜਾਊ ਤਾਂ ਵੀ ਕੋਈ ਨਹੀਂ।
ਠੀਕ ਹੈ ਜੀ।
ਬਾਕੀ ਮੁੱਲ ਵੇਖ ਲਿਓ ਤੁਸੀਂ ਆਪਣੇ, ਬਾਕੀ ਬਿਲਕੁਲ ਜਾਇਜ਼ ਹੈ, ਤੁਸੀਂ ਹੁਣ ਵੇਖ ਹੀ ਲਿਆ।
ਜੀ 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 ਜੀ।
ਬਾਕੀ ਮੱਝਾਂ ਬਹੁਤ ਚੰਗੀਆਂ।
ਹਾਂਜੀ, ਤੇ ਜੋੜੇ ਚੋਂ ਖੁੱਲਾ ਮਾਨਦਾਨ ਕਰਦੀ ਜਿੱਥੇ ਕਿ ਬਣਿਆ ਤੇਰਾ।
ਕੋਈ ਨਹੀਂ, ਕੋਈ ਨਹੀਂ ਬਾਈ ਜੀ, ਕੋਈ ਨਹੀਂ, ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਕੇ ਘੱਲਦੇ। ਇਹ ਆ ਵੀ ਕੋਈ ਜ਼ਿਆਦਾ ਵੀ ਨਾ ਗਲਤ ਮੁੱਲ ਲਾਵੇ, ਕਈ ਭੈਣ ਭਰਾ ਲਾ ਦਿੰਦੇ ਤੁਹਾਨੂੰ ਪਤਾ, ਕਹਿ ਦਿੰਦੇ ਇੰਨੇ ਦੀ, ਤੁਹਾਨੂੰ ਪਤਾ ਚੀਜ਼ ਦਾ ਮੁੱਲ ਹੀ ਹੁੰਦਾ ਜੇ।
ਹਾਂਜੀ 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 ਹਾਂਜੀ।
ਬਾਕੀ ਇਹ ਨਹੀਂ ਵੀ ਨਹੀਂ, ਮੱਝ 50 ਦੀ ਵੀ ਸੂਈ ਮਿਲ ਜਾਂਦੀ, 40 ਦੀ ਵੀ ਮਿਲ ਜਾਂਦੀ, ਡੰਗਰ ਡੰਗਰ ਦਾ ਹੀ ਮੁੱਲ ਜੇ ਅੱਜ ਕੱਲ੍ਹ।
ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਝੋਟੀਆਂ ਦੀ 1.5-1.5 ਕਿਲੋ ਗਾੜੀ ਆ ਆਪਣੀਆਂ ਦੀ, ਕਿਲੋ ਕਿਲੋ 1.5-1.5 ਕਿਲੋ।
ਹਾਂਜੀ। ਹਾਲੇ ਗਾੜ ਹੀ ਚੋਣ ਡਿਆ ਵੀਰ।
ਲਓ ਵੀਰ ਜੀ,
ਗਾੜ ਹੋ ਗਈ ਹੈ। ਠੀਕ ਹੈ, ਠੀਕ ਹੈ ਜੀ, ਚਲੋ।
ਕੋਈ ਭੈਣ ਭਰਾ ਜਿੱਦਾਂ ਮਰਜ਼ੀ ਚੋਵੇ, ਕਿਉਂ ਵੀ ਚਵਾਈ ਦਾ ਮਕਸਦ ਆਪਣਾ ਇਹ ਆ, ਕਈ ਵਾਰ ਭੈਣਾਂ ਨੇ ਡੰਗਰ ਚੋਣੇ ਹੁੰਦੇ ਆ ਤੇ ਚਵਾਈਆਂ ਕਹਿੰਦੇ ਬੰਦਾ, ਕੋਈ ਕਹਿੰਦਾ ਭਰੂੜ ਆ, ਕੋਈ ਪੋਲੀ ਆ, ਕਿਉਂ ਵੀ ਸਾਰਿਆਂ ਨੂੰ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ।
ਹਾਂਜੀ ਹਾਂਜੀ। ਬਾਕੀ ਉਸ ਤਰ੍ਹਾਂ ਇੰਨੀ ਆਸ ਆ ਵੀ ਝੋਟੀ ਦੁੱਧ 12-13 ਕਿਲੋ ਬੜੇ ਆਰਾਮ ਦੇ ਨਾਲ ਦੇਵੇਗੀ, ਕਿਉਂ ਵੀ ਇੰਨਾ ਕੁ ਦੁੱਧ ਜ਼ਰੂਰੀ ਆ, ਮੈਂ ਨਹੀਂ ਦੇ ਸਕਦੀ ਹੈ।
ਹਾਂਜੀ ਹਾਂਜੀ। ਜੀ, ਬਾਕੀ ਕੱਦ ਕਾਠ ਵੱਲੋਂ ਬੇਲ ਬੂਲ ਵੀ
ਹਾਂਜੀ ਹਾਂਜੀ, ਕੱਦ ਕਾਠ ਵੀ ਸੋਹਣਾ ਆ, ਬਿਲਕੁਲ ਪਤਲੀ ਚਮੜੀ ਦੀ ਝੋਟੀ ਹੈ, ਨਿੱਕੇ ਸਿੰਗ ਦੀ।
ਬੇਲ ਬੂਲ ਵੀ ਲੰਬੀ ਹੈ।
ਹੁਣ ਇਹਦੇ ਥੱਲੇ ਉਤਰਾ ਦੁੱਧ 9 ਕਿਲੋ, ਆਪਾਂ ਭੈਣ ਭਰਾ ਨੂੰ 8.5 ਕਿਲੋ ਦੀ ਗਰੰਟੀ ਦੇ ਦਿੰਦੇ ਆ।
ਠੀਕ ਹੈ ਜੀ।
ਕੋਈ 2 ਟਾਈਮ ਚੋਲੇ, ਕੋਈ 3 ਟਾਈਮ ਚੋਲੇ।
ਠੀਕ ਹੈ ਜੀ।
ਲਓ ਬਾਈ ਜੀ, ਆ ਕੱਟੀ ਨੂੰ ਲੱਗੇ ਜੇ ਆਪਾਂ ਛੱਡਣ, ਕਿਲੋ ਖੰਡ ਦੁੱਧ ਹੈਗਾ ਥੱਲੇ ਆ ਵੇਖੋ, ਦੋਵਾਂ ਥਾਨਾਂ ਦੇ ਵਿੱਚ ਹੀ ਚੋਂ ਜੀ ਐ, ਕਿਲੋ 1.5 ਕਿਲੋ ਦੁੱਧ ਹੈਗਾ ਆ।
ਜੀ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਦੁੱਧ ਆਪਾਂ ਇਸ ਟਾਈਮ ਤੇ ਚੋਂਦੇ ਆ।
ਹਾਂ ਹਾਂ, ਵੇਖੋ ਜੀ, ਇਹ ਕਿੰਨੇ ਕਿਲੋ ਦੀ ਹੋਊਗੀ ਬਾਲਟੀ ਵੀ?
ਬਾਲਟੀ ਬਾਈ ਜੀ 7 ਕਿਲੋ ਦੀ ਆਪਣੀ।
ਠੀਕ ਹੈ ਜੀ। ਆਹ ਚੈੱਕ ਕਰ ਲਓ ਜੀ। ਠੀਕ ਹੈ, ਤੇ ਇਹਦਾ
ਬਾਕੀ ਕੋਈ ਵੀ ਭਰਾ ਆਪਣਾ ਆਵੇ, ਭੈਣ ਆਵੇ, 2 ਟਾਈਮ ਚੋਵੇ ਖੜੇ, ਆਪਾਂ ਇਹੋ ਆਨੇ ਆ ਕਿ ਮੁੜ ਕੇ ਅੱਗੇ ਨੂੰ ਲਾਮਾ ਦੇਣਾ ਹੋ ਜੇ ਮਾੜਾ।
ਹਾਂਜੀ, ਇਹਦਾ ਮੁੱਲ ਕਿੰਨਾ ਕੁ ਵੀਰ ਜੀ?
ਮੁੱਲ ਝੋਟੀ ਦਾ ਵੀਰ ਜੀ 85 ਕਰਦੇ ਆ, ਵੇਚਣ ਨੂੰ ਭਾਵੇਂ 85 ਦੀ ਵੇਚ ਦਈਏ, ਪਰ ਆਪਾਂ 80 ਚੋਂ ਮਾਨਤਾਨ ਕਰ ਦਾਂਗੇ, 3000 ਛੱਡ ਦਾਂਗੇ।
ਠੀਕ ਹੈ ਜੀ। ਹਾਂਜੀ। ਕਿੰਨਾ ਕਰ ਦੋਗੇ? ਠੀਕ ਹੈ ਜੀ।
ਹਾਂਜੀ, ਹੋਰ ਕਰ ਦਾਂਗੇ, 75,000 ਦੀ ਦੇ ਦਾਂਗੇ ਆਪਾਂ, ਹਾਂ ਨਹੀਂ 75,000 ਚੋਂ ਛੋੜ ਹੀ ਕਰਾਂਗੇ।
ਹੋਰ ਹੋ ਜੂ ਮੌਕੇ ਤੇ? 75,000 ਚ ਛੋੜ।
ਜੇ ਕੋਈ ਭੈਣ ਭਰਾ ਆਖੇ ਨਾ ਵੀ 10,000 ਛੱਡ ਦੇ, 5 ਉਹ ਨਹੀਂ ਜੇ ਛੱਡਿਆ ਨਾ।
ਠੀਕ।
ਝੋਟੀ ਵੇਖੋ ਕਿੱਡੀ ਕੁਆਲਿਟੀ ਦੀ।
ਹਾਂਜੀ ਹਾਂਜੀ ਹਾਂਜੀ। ਬਾਕੀ ਇੱਕ ਥੋੜਾ ਦੋ ਦੇਣੀਆਂ, ਨੀਲੀ ਰਾਵੀ ਦੀ ਕੱਟੀ ਆ ਮਗਰ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਕੱਟੀ ਬਰੀਡਿੰਗ ਵਾਲੀ ਦੇ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਕੋਈ ਕਰਨੀ ਗੱਲਬਾਤ ਹੋਰ?
ਠੀਕ ਵੀਰ ਜੀ। ਨਹੀਂ ਨਹੀਂ ਵੀਰ ਜੀ, ਇਹੋ ਕੁਐਸਟ ਹੈ ਆਪਣੀ ਵੀ ਭੈਣ ਭਰਾ ਆਉਣ, ਤਸੱਲੀ ਕਰਨ, ਖੜਨ, ਕੋ ਮੁੜ ਕੇ ਲਾਮਾ ਨਾ ਦੇਣ ਤੇ ਨਾ ਲੈਣ।
ਤੇ ਜੀ ਜੋੜੇ ਚੋਂ ਖੁੱਲਾ ਹੋ ਜਾਊਗਾ ਮਨ ਦਾ?
ਹੋ ਜਾਊਗਾ, ਹੋ ਜਾਊਗਾ ਬਾਕੀ ਬਾਈ ਜੀ।
ਠੀਕ ਹੈ, ਜੇ ਕਿਸੇ ਨੂੰ ਜੋੜਾ ਹੀ ਪਸੰਦ ਆ ਗਿਆ ਤਾਂ ਜੋੜੇ ਦਾ ਵੀ ਕਰ ਲਿਓ। ਆਹੀ ਦੋ ਪਸ਼ੂ ਸੇਲ ਕਰ ਰਹੇ ਆ, ਦੋਵੇਂ ਤਾਜ਼ੀਆਂ ਸੂਈਆਂ ਝੋਟੀਆਂ। ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ ਤੇ ਆ ਕੇ ਚੈੱਕ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਓ ਜੀ। ਧੰਨਵਾਦ ਜੀ।